ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਹਰ ਪੈ ਰਿਹਾ ਮੀਂਹ, ਦੇਖੋ ਮੀਂਹ ਦਾ ਮੌਸਮ ਆ। ਮੀਂਹ ਦੇ ਮੌਸਮ ਵਿੱਚ ਚਾਹ ਨਾਲ ਪਕੌੜੇ ਨਾ ਹੋਣ ਤਾਂ ਇੱਦਾਂ ਕਿਵੇਂ ਹੋ ਸਕਦਾ? ਗੋਭੀ ਨੂੰ ਇਸ ਤਰ੍ਹਾਂ ਆਪਾਂ ਬਰੀਕ ਕਰਕੇ, ਬਰੀਕ ਕੱਟ ਕਰਕੇ ਅਤੇ ਬਾਅਦ ਵਿੱਚ ਪਾਣੀ, ਗਰਮ ਪਾਣੀ ਵਿੱਚ ਪਾ ਕੇ ਥੋੜ੍ਹਾ ਜਿਹਾ ਵਿੱਚ ਨਮਕ ਪਾਵਾਂਗੇ। ਥੋੜ੍ਹੇ ਟਾਈਮ ਲਈ ਇਹਨੂੰ ਆਪਾਂ ਇਸ ਤਰ੍ਹਾਂ ਹੀ ਛੱਡਾਂਗੇ। ਇਸ ਤਰ੍ਹਾਂ ਆਪਾਂ ਨਾਲ ਬਿਲਕੁਲ ਬਰੀਕ ਬਰੀਕ ਕਰਕੇ ਆਲੂ ਕੱਟ ਲਵਾਂਗੇ। ਸਾਰੇ ਆਲੂ ਆਪਾਂ ਇਸ ਤਰ੍ਹਾਂ ਬਿਲਕੁਲ ਬਰੀਕ ਬਰੀਕ ਕਰਕੇ ਕੱਟ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਸ ਤਰ੍ਹਾਂ ਆਲੂ। ਆਲੂਆਂ ਦੇ ਵਿੱਚ ਆਪਾਂ ਜੋ ਗੋਭੀ ਬਰੀਕ ਬਰੀਕ ਕੱਟ ਕੀਤੀ ਸੀ, ਉਹਨੂੰ ਪਾਵਾਂਗੇ। ਇਸ ਤਰ੍ਹਾਂ ਆਪਾਂ ਆਲੂਆਂ ਦੇ ਵਿੱਚ ਇਸ ਤਰ੍ਹਾਂ ਆਪਾਂ ਗੋਭੀ ਪਾ ਕੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟ ਕੇ ਧਨੀਆ, ਬਿਲਕੁਲ ਹੀ ਬਰੀਕ ਬਰੀਕ ਕੱਟ ਕਰਕੇ ਪਾਉਣਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਨਾਲ ਪਾਵਾਂਗੇ ਲਾਲ ਮਿਰਚ, ਪਾਵਾਂਗੇ ਹਲਦੀ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਫਿਰ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਨਮਕ ਆਪਣੇ ਹਿਸਾਬ ਨਾਲ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਪਾਵਾਂਗੇ। ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜੋ ਜਿਹੜੀ ਆਪਾਂ ਮਸਾਲੇ ਪਾਏ ਆ, ਉਹ ਗੋਭੀ ਅਤੇ ਆਲੂਆਂ ਵਿੱਚ ਬਿਲਕੁਲ ਮਿਕਸ ਹੋ ਜਾਣ, ਤਾਂ ਕਿ ਇਹਨਾਂ ਦਾ ਜੋ ਟੇਸਟ ਆ ਉਹ ਬਿਲਕੁਲ ਐਂ ਕਰੰਚੀ ਬਣ ਕੇ ਆਵੇ। ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਪਾਵਾਂਗੇ ਬੇਸਣ।
ਆਪਾਂ ਜਿੰਨੇ ਕੁ ਗੋਭੀ ਤੇ ਆਲੂ ਲਏ, ਆਪਾਂ ਉਸ ਹਿਸਾਬ ਨਾਲ ਬੇਸਣ ਪਾ ਸਕਦੇ ਹਾਂ। ਆਪਣੇ ਹਿਸਾਬ ਨਾਲ ਜਿੰਨੀ ਕੁ ਕੁਆਂਟਿਟੀ ਆਪਾਂ ਗੋਭੀ ਤੇ ਆਲੂਆਂ ਦੀ ਲਈ ਆ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ। ਬਿਲਕੁਲ ਪੰਜਾਬੀ ਸਟਾਈਲ ਆਪਾਂ ਗੋਭੀ ਤੇ ਆਲੂ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਗੋਭੀ ਤੇ ਆਲੂਆਂ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਨੇ। ਹੁਣ ਆਪਾਂ ਕੜਾਹੀ ਵਿੱਚ ਤੇਲ ਪਾ ਦਿੱਤਾ ਸੀ। ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹਾਂਜੀ, ਇਸ ਤਰ੍ਹਾਂ ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ। ਹੁਣ ਆਪਾਂ ਇਸ ਵਿੱਚ ਪਕੌੜੇ ਪਾਵਾਂਗੇ। ਗੈਸ ਨੂੰ ਆਪਾਂ ਮੀਡੀਅਮ ਰੱਖਾਂਗੇ, ਨਾ ਜ਼ਿਆਦਾ ਤੇਜ਼ ਨਾ ਜ਼ਿਆਦਾ ਘੱਟ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਕੌੜੇ ਛੱਡ ਦੇਵਾਂਗੇ। ਸਰ੍ਹੋਂ ਦੇ ਤੇਲ ਵਿੱਚ ਪਕੌੜੇ ਬਹੁਤ ਹੀ ਵਧੀਆ ਤੇ ਕਰੰਚੀ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਆਪਣੇ ਪਕੌੜੇ ਜੋ ਬਣ ਰਹੇ ਨੇ, ਉਹ ਆਪਾਂ ਹਿਲਾ ਦੇਵਾਂਗੇ। ਇਸ ਤਰ੍ਹਾਂ ਆਪਾਂ ਤੇਲ ਵਿੱਚੋਂ ਪਕੌੜਿਆਂ ਨੂੰ ਬਾਹਰ ਕੱਢ ਲਵਾਂਗੇ। ਉਹ ਆਪਣੇ ਪਕੌੜੇ ਬਿਲਕੁਲ ਬਣ ਕੇ ਤਿਆਰ ਨੇ। ਹੁਣ ਆਪਾਂ ਨੂੰ ਇਸ ਤਰ੍ਹਾਂ ਇਹਨਾਂ ਨੂੰ ਪਲੇਟ ਵਿੱਚ ਪਾ ਲਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਆਪਣੇ ਪਕੌੜੇ ਨੇ ਜੋ ਬਹੁਤ ਹੀ ਕਰੰਚੀ ਬਣ ਕੇ ਤਿਆਰ ਹੋਏ ਨੇ। ਸੋ ਇਸ ਤਰ੍ਹਾਂ ਆਪਾਂ ਘਰ ਵਿੱਚ ਬਿਲਕੁਲ ਸਿੰਪਲ ਤਰੀਕੇ ਨਾਲ ਗੋਭੀ ਆਲੂ ਦੇ ਪਕੌੜੇ ਤਿਆਰ ਕਰ ਸਕਦੇ ਹਾਂ। ਸੋ ਤੁਸੀਂ ਵੀ ਸੋ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। So thank you.